ਕਿਹੜੀ ਸ਼ੱਕਰ ਦੀ ਗੱਲ ਕਰਦੀ ਐ, ਕਿਹੜੇ ਮਖਿਆਲ ਦੀ ਗੱਲ ਕਰਦੀ ਐ, ਕਿਹੜੀ ਮਿਸਰੀ ਦੀ ਗੱਲ ਕਰਦੀ ਐ? ਅੱਜ ਮੈਨੂੰ ਪ੍ਰੇਮ ਦਾ ਰਸ ਆ ਗਿਆ, ਅੱਜ ਮੈਨੂੰ ਬਾਣੀ ਦਾ ਰਸ ਆ ਗਿਆ, ਅੱਜ ਮੈਂ ਆ ਸੱਚੇ ਪਾਤਸ਼ਾਹ ਜੀ ਤੋਂ ਪ੍ਰਸਾਦ ਲੈ ਲਿਆ, ਆਪ ਕਰਤਾ ਆ ਕੇ ਪ੍ਰਸਾਦ ਦੇ ਗਿਆ। ਗੱਜ ਕੇ ਆਖੋ ਸਤਨਾਮ। ਤੇ ਸਾਧ ਸੰਗਤ ਜੀ, ਆਪਾਂ ਨੂੰ ਨਹੀਂ ਮਿਲ ਸਕਦਾ ਪ੍ਰਸਾਦ? ਆਪਾਂ ਤਾਂ ਕਦੇ ਇੱਧਰ ਨੂੰ ਚਲੇ ਗਏ, ਕਦੇ ਇੱਧਰ ਨੂੰ ਚਲੇ ਗਏ। ਪ੍ਰਸਾਦ ਲੈਣ ਦਾ ਤਰੀਕਾ ਥੋੜੋ ਹੈ। ਜਿਹਨੇ ਪ੍ਰਸਾਦ ਲੈਣਾ ਨਾ, ਉਹ ਚੌਂਕੜਾ ਮਾਰ ਲੈਂਦਾ, ਨੇਤਰ ਨੀਵੇਂ ਕਰ ਲੈਂਦਾ, ਉਹ ਗੁਰੂ ਨਾਨਕ ਦੇ ਚਰਨਾਂ ਵਿੱਚ ਤਰਲਾ ਕਰਦਾ। ਉਹ ਕਹਿੰਦਾ, ਹਉ ਬਾਰੀ ਮੁਖ ਫੇਰ ਪਿਆਰੇ। ਕਹਿ ਦਿਆ ਕਰੋ ਆਪਾਂ ਵੀ, ਸੱਚੇ ਪਾਤਸ਼ਾਹ ਜਰਾ ਸਾਡੇ ਵੱਲ ਨੂੰ ਮੂੰਹ ਕਰ ਲੈ ਮਾੜਾ ਜਿਹਾ। ਆਪਾਂ ਕਹਿੰਦੇ ਹੀ ਨਹੀਂ, ਆਪਾਂ ਜੇ ਸਮਝੇ ਹੀ ਨਹੀਂ ਇਹ ਗੱਲ ਨੂੰ। ਮਹਾਰਾਜ ਕਹਿੰਦੇ, ਕਹੋ ਸਾਰੇ, ਹਉ ਬਾਰੀ ਮੁਖ ਫੇਰ ਪਿਆਰੇ, ਕਰਵਤ ਦੇ ਮੋਕੋ ਕਾਹੇ ਕੋ ਮਾਰੇ। ਕਿਉਂ ਪਿੱਠ ਦੇ ਕੇ ਮਾਰਦਾ ਏ ਸਤਿਗੁਰਾ, ਕਿਉਂ ਪਿੱਠ ਦੇ ਕੇ ਮਾਰਦਾ ਏ? ਕਰਵਟ ਭਲਾ ਨ ਕਰਵਤ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਇਹ ਤਨ ਚੀਰੋ ਅੰਗ ਨ ਮੋਰੋ, ਪਿੰਡ ਪਰੈ ਤਉ ਪ੍ਰੀਤ ਨਾ ਤੋਰੋ। ਸੱਚੇ ਪਾਤਸ਼ਾਹ, ਤੇਰੀ ਮੇਰੇ ਵੱਲ ਪਿੱਠ ਹੋਵੇ, ਮੇਰੀ ਤੇਰੇ ਵੱਲ ਪਿੱਠ ਹੋਵੇ, ਉਦੋਂ ਪਹਿਲਾਂ ਮੇਰੇ ਸਰੀਰ ਵਿੱਚ ਆਰਾ ਚੱਲ ਜਾਵੇ, ਮੇਰਾ ਸਰੀਰ ਦੋ ਫਾੜ ਹੋ ਜਾਵੇ, ਦਾਤਿਆ ਉਸ ਗੱਲ ਦਾ ਮੈਨੂੰ ਭੋਰਾ ਵੀ ਦੁੱਖ ਨਹੀਂ, ਪਰ ਤੇਰੀ ਪਿੱਠ ਮੇਰੇ ਤੋਂ ਬਰਦਾਸ਼ਤ ਨਹੀਂ ਹੋਣੀ। ਗੱਜ ਕੇ ਆਖੋ ਸਤਨਾਮ। ਫਿਰ ਕਰੋ ਸਾਧ ਸੰਗਤ ਜੀ, ਮੁਖੜਾ ਕਰੋ ਗੁਰੂ ਨਾਨਕ ਵੱਲ ਨੂੰ। ਗੁਰੂ ਨਾਨਕ ਨੂੰ ਕਹੋ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਗੁਰ ਸਬਦੀ ਇਹ ਮਨ ਹੋੜੀਐ। ਮਹਾਰਾਜ ਕਹਿੰਦੇ, ਮਨ ਦੀ ਆਦਤ ਹੈ ਬਈ, ਮੇਲਾ ਦੇਖਣਾ ਮਨ ਦੀ ਆਦਤ ਹੈ, ਆਲੇ ਦੁਆਲੇ ਘੁੰਮਣਾ ਮਨ ਦੀ ਆਦਤ ਹੈ, ਬੁਰਿਆਈਆਂ ਨੂੰ ਪਹਿਲ ਦੇਣੀ ਮਨ ਦੀ ਆਦਤ ਹੈ। ਸਤਿਗੁਰ ਕਹਿੰਦੇ, ਜਦੋਂ ਤੇਰਾ ਮਨ ਬੁਰੇ ਕੰਮਾਂ ਨੂੰ ਭੱਜੇ ਨਾ, ਉਦੋਂ ਗੁਰ ਸਬਦੀ ਇਹ ਮਨ ਹੋੜੀਐ। ਫਿਰ ਗੁਰੂ ਨਾਨਕ ਦੀ ਬਾਣੀ ਦਾ, ਬਾਣੀ ਵਾਲਾ ਜੀ ਫਿਰ ਹੋੜਾ ਦੇ ਦੀਏ, ਬਾਣੀ ਵਾਲਾ ਜੀ ਫੇਰ ਹੋੜਾ ਦੇ ਦੀਏ।
ਬਾਣੀ ਵਾਲਾ ਜੀ ਫਿਰ ਹੋੜਾ ਦੇ ਦੀਏ, ਬਾਣੀ ਵਾਲਾ ਜੀ ਹੋੜਾ ਦੇ ਦੀਏ, ਬਾਣੀ ਵਾਲਾ ਜੀ ਫਿਰ ਹੋੜਾ ਦੇ ਦੀਏ, ਬਾਣੀ ਵਾਲਾ ਜੀ ਫਿਰ ਹੋੜਾ ਦੇ ਦੀਏ।
ਵਾਹਿਗੁਰੂ। ਬੋਲੋ ਬਾਣੀ। ਧੰਨ ਗੁਰੂ। ਉਹ ਜਦੋਂ ਦਿਖੇ ਕਿਤੇ ਪਾਪੀ ਮਨੂਆ ਡੋਲਦਾ, ਬਾਣੀ ਵਾਲਾ ਹੋੜਾ ਦੇ ਦੀਏ। ਜਦੋਂ ਦਿਖੇ ਕਿਤੇ ਪਾਪੀ ਮਨੂਆ ਡੋਲਦਾ, ਬਾਣੀ ਵਾਲਾ ਹੋੜਾ ਦੇ ਦੀਏ।
ਜਦੋਂ ਦਿਖੇ ਕਿਤੇ ਪਾਪੀ ਮਨੁਆ ਬਾਣੀ ਵਾਲਾ ਹੋੜਾ ਦੇ ਦੀਏ। ਜਦੋਂ ਦਿਖੇ ਕਿਤੇ ਪਾਪੀ ਮਨੁਆ ਡੋਲਦਾ, ਬਾਣੀ ਵਾਲਾ ਹੋੜਾ ਦੇ ਦੀਏ।
ਜਦੋਂ ਦਿਖੇ
ਜਦੋਂ ਦਿਖੇ ਕਿਤੇ ਪਾਪੀ ਮਨੁਆ ਡੋਲਦਾ, ਬਾਣੀ ਵਾਲਾ ਹੋੜਾ ਦੇ ਦੀਏ। ਜਦੋਂ ਦਿਖੇ ਕਿਤੇ ਪਾਪੀ ਮਨੁਆ ਡੋਲਦਾ, ਬਾਣੀ ਵਾਲਾ ਹੋੜਾ ਦੇ ਦੀਏ।
ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਹਾਂ ਮਨ ਲੋਚੈ ਬੁਰਿਆਈਆਂ, ਗੁਰ ਸਬਦੀ ਇਹ ਮਨ ਹੋੜੀ। ਜੀ ਬਾਹੇ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹੇ ਨਾ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਸੋਢੀਐ।